ਕਿੱਥੇ ਤੁਹਾਡਾ ਰਿਐਕਸ਼ਨ ਪੰਜਾਬ ਦਾ?
ਦੇਖੋ, ਰਿਐਕਸ਼ਨ ਕੀ ਹੈ? ਚੀਫ ਮਿਨਿਸਟਰ ਕੱਲ੍ਹ ਤੇ ਹਸਪਤਾਲੋਂ ਬਾਹਰ ਆਇਆ। ਪੰਜਾਬ ਦੇ ਵਿੱਚ ਕਿਸਾਨਾਂ ਦੀ ਖਰੀਦ ਕੀ ਹੋਣੀ ਸੀ? ਜਿਸ ਆਦਮੀ ਦੇ ਪੰਜਾਬ ਦੇ ਕਿਸਾਨਾਂ ਦੀ ਖਰੀਦ ਦਾ ਪ੍ਰਬੰਧ ਕਰਨਾ, ਉਹ ਆਪ ਹਸਪਤਾਲ 'ਚ। ਸਾਰੀਆਂ ਸਾਰੇ ਜਿਹੜੇ ਗੋਦਾਮ ਨੇ, ਇਹ ਭਰੇ ਨੇ ਫਸਲ ਦੇ ਨਾਲ। ਕੋਈ ਪੰਜਾਬ ਵਿੱਚੋਂ ਮੂਵਮੈਂਟ ਨਹੀਂ ਸੈਂਟਰ ਨੇ ਕੀਤੀ। ਜਦੋਂ ਨਵੀਂ ਫਸਲ ਆਈ, ਤੁਹਾਡੇ ਕੋਲ ਰੱਖਣ ਨੂੰ ਜਗ੍ਹਾ ਕੋਈ ਨਹੀਂ। ਝੋਨਾ ਇਹੋ ਜਿਹਾ ਜਿਹੜਾ ਬਾਹਰ ਨਹੀਂ, ਓਪਨ ਪਲਿਥਾਂ 'ਚ ਨਹੀਂ ਰੱਖਿਆ ਜਾ ਸਕਦਾ, ਕਵਰਡ ਰੱਖਿਆ ਜਾ ਸਕਦਾ। ਕਣਕ ਅਜੇ ਵੀ ਬਾਹਰ ਰੱਖੀ ਜਾ ਸਕਦੀ। ਤੋ ਇਹਦੇ ਨਾਲ ਤਾਂ ਨੁਕਸਾਨ ਹੀ ਹੋਣਾ।
ਨਲਾਇਕੀ ਫਿਰ ਸਰਕਾਰੀ ਸਾਹਮਣੇ ਆਉਂਦੀ ਸਰ ਪੰਜਾਬ।
ਹੋਰ ਕਿਹਦੀ ਕੱਢੋਗੇ ਤੁਸੀਂ? ਜਿਸ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ। ਹੁਣ ਤੁਸੀਂ ਵੇਖੋ, ਪਹਿਲੀ ਅਕਤੂਬਰ ਤੋਂ ਖਰੀਦ ਸ਼ੁਰੂ ਹੋਣੀ ਹੈ ਤੇ ਇੱਕ ਦਿਨ ਪਹਿਲੇ ਤਾਂ ਤੁਸੀਂ ਆਪਣੀ ਆਫੀਸਰਸ ਦੀ ਮੀਟਿੰਗ ਕਰ ਰਹੇ ਹੋ ਜੀ। ਇਥੋਂ ਸਾਫ਼ ਤੌਰ ਨਜ਼ਰ ਆਉਂਦਾ ਕਿ ਬਿਲਕੁਲ ਕੋਈ ਕਿਸੇ ਕਿਸਮ ਦਾ ਬਦਕਿਸਮਤੀ ਦਾ ਦੌਰ ਹੈ, ਜਿਸ ਕਿਸਮ ਦਾ ਕੰਮ ਚੱਲ ਰਿਹਾ। ਮੇਰਾ ਖਿਆਲ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ, ਇਹ ਓਪਨ ਕਰਪਸ਼ਨ ਹੈ। ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ ਦੇ ਰਿਹਾ ਜੀ,
ਕਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ ਦੋ ਕਰੋੜ ਦੇ ਆਇਆ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ?
ਓਪਨ ਦੇ ਰਹੇ, ਓਪਨ ਵੀਡੀਓ ਚੱਲ ਰਿਹਾ ਜੀ।
ਨਹੀਂ ਨਹੀਂ ਨਹੀਂ, ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਫੇਰ ਦੇ ਦੇ ਹਾਂ ਉੱਥੇ ਓਪਨ ਜੀ। ਤੋ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ। ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹੁੰਦਾ, ਬਾਕੀ ਤੇ ਐਵੇਂ ਪਟਵਾਰੀਆਂ ਨੂੰ, ਛੋਟੇ ਛੋਟੇ ਬੰਦਿਆਂ ਨੂੰ ਪੰਜ ਪੰਜ ਹਜ਼ਾਰ ਦੀ ਰਿਸ਼ਵਤ ਚ ਫੜ ਰਹੇ ਹੋ, ਜਿਹੜਾ ਓਪਨ ਦੋ ਕਰੋੜ ਰੁਪਇਆ ਅੱਜ ਆਫਰ ਕਰ ਰਿਹਾ, ਕੀ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਬਣਦਾ ਇਸ ਇਸ ਸਰਕਾਰ ਦਾ? ਬਿਲਕੁਲ ਬਕਾਇਦਾ ਤੌਰ ਅੰਧੀ ਤੇ ਬੋਲੀ ਸਰਕਾਰ। ਇਹਨਾਂ ਨੂੰ ਇਹ ਨਹੀਂ ਪਤਾ ਕਿ ਕਰਨਾ ਕੰਮ ਕਰਨਾ ਕਿਸ ਤਰ੍ਹਾਂ। ਤਾਂ ਵੇਖੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਅੱਜ ਲੋਕ ਆਪਣਾ ਜਮਹੂਰੀ ਹੱਕ ਲੈਣ ਵਾਸਤੇ, ਹੋਰ ਕੋਈ ਕੰਮ ਵਾਸਤੇ ਨਹੀਂ, ਜਮਹੂਰੀ ਹੱਕ ਲੈਣ ਵਾਸਤੇ। ਮੈਂ ਨਹੀਂ ਅਜੇ ਤੱਕ ਵੇਖਿਆ ਪਚੱਤਰ ਸਾਲਾਂ 'ਚ ਕਦੀ ਇਹ ਹਾਲ ਹੋਇਆ ਹੋਏ ਕਿ ਲੋਕ ਇਲੈਕਸ਼ਨਾਂ ਲੜਨਾ ਚਾਹੁੰਦੇ ਹੋਣ, ਇਹ ਲੜਨ ਦੀ ਇਜਾਜ਼ਤ ਨਾ ਦਿੰਦੇ।
ਕੱਲ ਤੋਂ ਖਰੀਦ ਸ਼ੁਰੂ ਹੋ ਰਹੀ ਆ।
ਦੇਖੋ, ਅੱਜ ਮੈਂ ਆਪਣੇ ਵਾਅਦੇ ਮੁਤਾਬਕ ਕਾਹਨੂੰਵਾਨ ਸਵੇਰ ਦੇ ਸਾਢੇ ਦਸ ਵਜੇ ਦਾ ਪਹੁੰਚਿਆ। ਕਾਫੀ ਹੱਦ ਤੱਕ ਪ੍ਰਕਿਰਿਆ ਇੱਥੇ ਚੱਲ ਪਈ ਹੈ। ਬੀਡੀਪੀਓ ਸਾਹਿਬ ਇੱਥੇ ਨੇ, ਕੁਝ ਸੈਕਟਰੀ ਹੈ ਨੇ, ਕੁਝ ਗੈਰ ਹਾਜ਼ਰ ਨੇ। ਜਿਹੜੇ ਗੈਰ ਹਾਜ਼ਰ ਨੇ, ਮੈਂ ਅੱਜ ਹੀ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਦੇ ਨਾਂ ਘੱਲਣ। ਬਟ ਉਹਦੇ ਵਿੱਚ ਕੁਝ ਬੀਡੀਪੀਓ ਸਾਹਿਬ ਨੇ ਦੱਸਿਆ ਕਿ ਜੀ ਕੁਝ ਇਹੋ ਜਿਹੇ ਵੀ ਹੈ ਨੇ ਸੈਕਟਰੀ ਜਿਹੜੇ ਹੋ ਸਕਦਾ ਤੁਹਾਨੂੰ ਧਾਰੀਵਾਲ ਮਿਲ ਲੈਣ, ਕਿਉਂਕਿ ਉਹਨਾਂ ਕੋਲ ਕੁਝ ਪਿੰਡ ਇੱਧਰ ਦੇ ਨੇ, ਕੋਈ ਧਾਰੀਵਾਲ। ਉੱਥੇ ਮੈਂ ਚੈੱਕ ਕਰਾਂਗਾ, ਜਿਹੜਾ ਸੈਕਟਰੀ ਅਵੇਲੇਬਲ ਨਹੀਂ ਹੋਏਗਾ, ਉਹਦੀ ਬਕਾਇਦਾ ਤੌਰ ਅੱਜ ਹੀ ਕੰਪਲੇਂਟ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਜਾਏਗੀ। ਬਾਕੀ ਸਮੁੱਚੇ ਪੰਜਾਬ ਦੇ ਵਿੱਚ ਮੈਂ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਕਿ ਵਿਜੀਲੈਂਟ ਰਹੋ।
ਇੱਕ ਤੇ ਚੁੱਲ੍ਹਾ ਟੈਕਸ ਜਿਹੜਾ ਬੈਂਕ 'ਚ ਵੀ ਤੁਸੀਂ ਐਡਵਾਂਸ ਦੇ ਵਿੱਚ ਜਮ੍ਹਾਂ ਕਰਾ ਸਕਦੇ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਹ ਰੁਪਈਏ ਜਿਹੜੇ ਪਿੰਡ ਦਾ ਅਕਾਊਂਟ ਜਿਸ ਬੈਂਕ 'ਚ ਹੈ, ਉੱਥੇ ਤੁਸੀਂ ਪਰਚੀ ਕਟਾ ਲਓ। ਸੱਤ ਰੁਪਈਏ ਸਾਲ ਦਾ ਚੁੱਲ੍ਹਾ ਟੈਕਸ ਹੈ, ਪੰਜਾਂ ਸਾਲਾਂ ਦੇ ਪੈਂਤੀ ਬਣੇ। ਤੁਸੀਂ ਪੰਜਾਹ ਰੁਪਈਏ ਜਮ੍ਹਾਂ ਕਰਾ ਕੇ ਜਿਹੜੀ ਰਸੀਦ ਲੈਣੀ ਬੈਂਕ ਤੋਂ, ਉਹ ਚੁੱਲ੍ਹਾ ਟੈਕਸ ਤੇ ਲੈ ਲਓ। ਤੇ ਜਦੋਂ ਕਾਗਜ਼ ਦੇਣੇ ਨੇ, ਉਹਦੇ ਵਿੱਚ ਇੱਕ ਤੇ ਐਫੀਡੇਵਿਟ ਦਿਓ ਜਿਹੜਾ ਮੈਂ ਦੱਸਿਆ, ਜਿਹਦੇ ਵਿੱਚ ਲਿਖਿਆ ਗਿਆ ਕਿ ਅਸੀਂ ਕਿਸੇ ਵੀ ਸਰਕਾਰ ਦੀ, ਮਿਊਨਿਸਪੈਲਿਟੀ ਦੀ ਜਾਂ ਪੰਚਾਇਤ ਦੀ ਪੈਲੀ ਤੇ ਕਾਬਜ਼ ਨਹੀਂ। ਦੂਜੀ ਗੱਲ ਇਹ, ਨਾ ਮੈਂ ਕਿਸੇ ਮਿਊਨਿਸਪੈਲਿਟੀ ਦਾ ਨਾ ਕਿਸੇ ਪੰਚਾਇਤ ਦਾ ਕੋਈ ਬਕਾਇਆ ਦੇਣਾ। ਇੱਕ ਤੇ ਉਹ ਨੋਟਰੀ ਦਾ ਪੰਜਾਹ ਰੁਪਏ ਦਾ ਕਾਗਜ਼ ਜਿਹੜਾ ਆਨਲਾਈਨ ਮਿਲਦਾ ਤਹਿਸੀਲ ਚੋਂ, ਉਸ ਤੋਂ ਬਾਅਦ ਨੋਟਰੀ ਕੋਲੋਂ ਸਾਈਨ ਕਰਵਾਓ, ਨਾਲ ਪੰਜਾਹ ਰੁਪਏ ਦੀ ਬੈਂਕ ਦੀ ਪਰਚੀ ਲਓ। ਤੇ ਜੇ ਫੇਰ ਵੀ ਕਿਸੇ ਨੂੰ ਆਂਦੀ ਹੈ ਤਾਂ ਤੁਸੀਂ ਹਰ ਗੱਲ ਮੇਰੇ ਸਾਹਮਣੇ ਰੱਖ ਸਕਦੇ ਹੋ। ਬਟ ਮੈਂ ਆਪ ਦੀ ਸਰਕਾਰ ਨੂੰ, ਵਿਸ਼ੇਸ਼ ਤੌਰ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਜੀ, ਤੁਸੀਂ ਖੁਦ ਪੰਜਾਬ ਵਿਧਾਨ ਸਭਾ ਦੇ ਵਿੱਚ ਸਮੁੱਚੇ ਪੰਜਾਬ ਦੇ ਸਾਹਮਣੇ ਲਾਈਵ ਟੀਵੀ ਤੇ ਕਿਹਾ ਸੀ ਕਿ ਅਸੀਂ ਕਿਸੇ ਪੰਚਾਇਤ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਾਂਗੇ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜਿਹੜੀ ਪਾਰਟੀ ਕਹਿੰਦੀ ਬਦਲਾਵ ਲੈ ਕੇ ਆਵਾਂਗੇ, ਜਿਹੜੀ ਕਹਿੰਦੀ ਸੀ ਅਸੀਂ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ ਅਸੀਂ ਆ ਰਹੇ ਹਾਂ, ਅੱਜ ਤੁਸੀਂ ਸਹੀ ਮਾਇਨੇ ਦੇ ਵਿੱਚ ਜਮਹੂਰੀਅਤ ਦਾ ਕਤਲ ਕਰਨ ਨੂੰ ਜਾ ਰਹੇ ਹੋ। ਤੁਹਾਡੇ ਜਿੰਨੇ ਐਮਐਲਏ ਜਾਂ ਐਕਸ ਐਮਐਲਏ ਜਾਂ ਹਲਕਾ ਇੰਚਾਰਜ ਨੇ, ਉਹਨਾਂ ਸੈਕਟਰੀਆਂ ਨੂੰ ਤੇ ਬੀਡੀਪੀਓ ਤੇ ਪ੍ਰੈਸ਼ਰ ਬਣਾਇਆ ਕਿ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦੇਣਾ। ਕੀ ਇਹ ਤਰੀਕਾ ਹੈ ਇਲੈਕਸ਼ਨਾਂ ਲੜਨ ਦਾ? ਇਹਨਾਂ ਕਾਰਨਾਂ ਕਾਰਨ ਹੀ ਪਾਰਲੀਮੈਂਟ ਦੇ ਵਿੱਚ ਤੁਸੀਂ ਤੇਰਾਂ ਕਹਿੰਦੇ ਸੀ, ਤੇਰਾਂ ਤੇ ਤਿੰਨ ਆਈਆਂ। ਇਸੇ ਗੱਲ ਕਾਰਨ ਹੀ ਬਾਨਵੇਂ ਸੀਟਾਂ ਤੋਂ ਬੱਤੀਆਂ ਤੇ ਆ ਗਈ। ਤੇ ਭਗਵੰਤ ਮਾਨ ਨੇ, ਮੈਂ ਤੈਨੂੰ ਓਪਨਲੀ ਦੱਸਣਾ, ਜੇ ਇਹੀ ਕੰਮ ਤੂੰ ਕੀਤਾ, ਤੁਸੀਂ ਬੱਤੀਆਂ ਤੋਂ ਦੋਵਾਂ ਤੇ ਰਹਿ ਜਾਓ। ਤੇ ਅਫਸਰਾਂ ਨੂੰ ਮੈਂ ਕਹਿਣਾ ਚਾਹਨਾ, ਤੁਸੀਂ ਅਫਸਰ ਰਹਿਣਾ, ਕਿਰਪਾ ਕਰਕੇ ਆਪਣੀ ਡਿਊਟੀ ਕਰੋ। ਇਹ ਆਪ ਦੀ ਸਰਕਾਰ ਲੰਬਾ ਅਰਸਾ ਨਹੀਂ ਚੱਲਣੀ, ਇਹਦੀ ਕੀਮਤ ਅਫਸਰਾਂ ਨੂੰ ਫਿਰ ਅਦਾ ਕਰਨੀ ਪੈਣੀ। ਐਡਮਿਨਿਸਟ੍ਰੇਟਿਵ ਕਾਰਵਾਈ ਤੁਹਾਡੇ ਤੇ ਹੋਏਗੀ, ਤੁਹਾਨੂੰ ਵੱਡੀ ਕੀਮਤ ਇਹਦੀ ਅਦਾ ਕਰਨੀ ਪਏਗੀ। ਮੈਂ ਇਸ ਗੱਲ ਕਾਰਨ ਸਾਰੇ ਆਫੀਸਰਸ ਨੂੰ ਇਹ ਗੱਲ ਕਹਿਣਾ, ਇਹਨਾਂ ਦੇ ਚੱਕਰ 'ਚ ਨਾ ਪਾਓ, ਕਾਨੂੰਨ ਦੇ ਮੁਤਾਬਕ ਚੱਲੋ, ਗੈਰ ਕਾਨੂੰਨੀ ਕੰਮ ਨਾ ਕਰੋ। ਕਨਸਟੀਟਿਊਸ਼ਨ ਦੇ ਅਧੀਨ ਸਾਰਿਆਂ ਨੂੰ ਇੰਪੋਰਟੈਂਟ ਬਾਡੀ ਜਿਹੜੀ ਹੈ ਪੰਚਾਇਤਾਂ ਦੀ। ਪੰਜਾਬ ਸੱਤਰ ਫੀਸਦੀ ਪਿੰਡਾਂ 'ਚ ਵਸਦਾ, ਤੇਰਾਂ ਹਜ਼ਾਰ ਪੰਚਾਇਤ ਹੈ। ਤੁਸੀਂ ਪੰਚਾਇਤਾਂ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰਦੇ ਹੋ। ਤੋ ਇਹ ਕੰਮ ਸਿਆਸੀ ਤੌਰ ਤੇ ਭਗਵੰਤ ਨੂੰ ਬਹੁਤ ਮਹਿੰਗਾ ਪੈਣਾ, ਇਹਦੀ ਸਰਕਾਰ ਨੂੰ ਬਹੁਤ ਮਹਿੰਗਾ ਪੈਣਾ, ਤੇ ਨਾ ਹੀ ਅਸੀਂ ਇਹ ਕਰਨ ਦੇਵਾਂਗੇ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਹੁਣ ਧਾਰੀਵਾਲ ਬਲਾਕ ਜਾਣਾ, ਬਾਕੀ ਗੱਲ।
ਸਰ, ਸਰਪੰਚਾਂ ਦੀ ਬੋਲੀਆਂ ਸ਼ੁਰੂ ਹੋ ਗਈਆਂ। ਹਰਦਨਵਾਲ ਇੱਕ ਪਿੰਡ ਬੀਜੇਪੀ ਦੇ ਲੀਡਰ ਨੇ ਦੋ ਕਰੋੜ ਤੱਕ ਬੋਲੀ ਲਾਤੀ ਹੈ। ਇਹ ਕੋਈ ਕਹਿੰਦਾ ਮੈਂ ਦੋ ਕਰੋੜ ਭਰਦਾ
ਮੇਰਾ ਖਿਆਲ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ।
ਜੀ।
ਇਹ ਓਪਨ ਕਰਪਸ਼ਨ, ਇਹ ਓਪਨ ਕਰਪਸ਼ਨ ਹੈ।
ਜੀ।
ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ ਦੇ ਰਿਹਾ ਜੀ,
ਵਿਕਾਸ ਵਾਸਤੇ ਪੈਸੇ।
ਕਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ ਦੋ ਕਰੋੜ ਦੇ ਆਏ ਆ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ?
ਓਪਨ ਹੋ ਦੇ ਓਪਨ ਵੀਡੀਓ ਚੱਲ ਰਿਹਾ ਜੀ।
ਨਹੀਂ ਨਹੀਂ ਨਹੀਂ, ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਫੇਰ ਦੇ ਦੇ ਹਾਂ ਉੱਥੇ ਓਪਨ ਜੀ।
ਜੀ
ਤੋ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ। ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹੁੰਦਾ, ਬਾਕੀ ਤੇ ਐਵੇਂ ਪਟਵਾਰੀਆਂ ਨੂੰ, ਛੋਟੇ ਛੋਟੇ ਬੰਦਿਆਂ ਨੂੰ ਪੰਜ ਪੰਜ ਹਜ਼ਾਰ ਦੀ ਰਿਸ਼ਵਤ ਚ ਫੜ ਰਹੇ ਹੋ, ਜਿਹੜਾ ਓਪਨ ਦੋ ਕਰੋੜ ਰੁਪਇਆ ਅੱਜ ਆਫਰ ਕਰ ਰਿਹਾ, ਕੀ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਬਣਦਾ ਇਸ ਇਸ ਸਰਕਾਰ ਦਾ? ਬਿਲਕੁਲ ਬਕਾਇਦਾ ਤੌਰ ਅੰਧੀ ਤੇ ਬੋਲੀ ਸਰਕਾਰ। ਇਹਨਾਂ ਨੂੰ ਇਹ ਨਹੀਂ ਪਤਾ ਕਿ ਕਰਨਾ ਕੰਮ ਕਰਨਾ ਕਿਸ ਤਰ੍ਹਾਂ। ਤਾਂ ਵੇਖੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਅੱਜ ਲੋਕ ਆਪਣਾ ਜਮਹੂਰੀ ਹੱਕ ਲੈਣ ਵਾਸਤੇ, ਹੋਰ ਕੋਈ ਕੰਮ ਵਾਸਤੇ ਨਹੀਂ, ਜਮਹੂਰੀ ਹੱਕ ਲੈਣ ਵਾਸਤੇ। ਮੈਂ ਨਹੀਂ ਅਜੇ ਤੱਕ ਵੇਖਿਆ ਪਚੱਤਰ ਸਾਲਾਂ 'ਚ ਕਦੀ ਇਹ ਹਾਲ ਹੋਇਆ ਹੋਏ ਕਿ ਲੋਕ ਇਲੈਕਸ਼ਨਾਂ ਲੜਨਾ ਚਾਹੁੰਦੇ ਹੋਣ, ਇਹ ਲੜਨ ਦੀ ਇਜਾਜ਼ਤ ਨਾ ਦਿੰਦੇ।
ਕੱਲ ਤੋਂ ਖਰੀਦ ਸ਼ੁਰੂ ਹੋ ਰਹੀ ਆ, ਇੱਥੇ ਤੁਹਾਨੂੰ ਇਲੈਕਸ਼ਨ ਪੰਜਾਬ ਦਾ
ਦੇਖੋ ਰਿਐਕਸ਼ਨ ਕੀ ਹੈ, ਚੀਫ ਮਿਨਿਸਟਰ ਕੱਲ੍ਹ ਤੇ ਹਸਪਤਾਲੋਂ ਬਾਹਰ ਆਇਆ। ਪੰਜਾਬ ਦੇ ਵਿੱਚ ਕਿਸਾਨਾਂ ਦੀ ਖਰੀਦ ਕੀ ਹੋਣੀ ਸੀ? ਜਿਸ ਆਦਮੀ ਦੇ ਪੰਜਾਬ ਦੇ ਕਿਸਾਨਾਂ ਦੀ ਖਰੀਦ ਦਾ ਪ੍ਰਬੰਧ ਕਰਨਾ, ਉਹ ਆਪ ਹਸਪਤਾਲ 'ਚ। ਸਾਰੀਆਂ ਸਾਰੇ ਜਿਹੜੇ ਗੋਦਾਮ ਨੇ ਇਹ ਭਰੇ ਨੇ ਫਸਲ ਦੇ ਨਾਲ, ਕੋਈ ਪੰਜਾਬ ਵਿੱਚੋਂ ਮੂਵਮੈਂਟ ਨਹੀਂ ਸੈਂਟਰ ਨੇ ਕੀਤੀ। ਜਦੋਂ ਨਵੀਂ ਫਸਲ ਆਈ, ਤੁਹਾਡੇ ਕੋਲ ਰੱਖਣ ਨੂੰ ਜਗ੍ਹਾ ਕੋਈ ਨਹੀਂ। ਝੋਨਾ ਇਹੋ ਜਿਹਾ ਜਿਹੜਾ ਬਾਹਰ ਨਹੀਂ, ਓਪਨ ਪਲੇਥਾਂ 'ਚ ਨਹੀਂ ਰੱਖਿਆ ਜਾ ਸਕਦਾ, ਕਵਰਡ ਰੱਖਿਆ ਜਾ ਸਕਦਾ। ਕਣਕ ਅਜੇ ਵੀ ਬਾਹਰ ਰੱਖੀ ਜਾ ਸਕਦੀ। ਤੋ ਇਹਦੇ ਨਾਲ ਤਾਂ ਨੁਕਸਾਨ ਹੀ ਹੋਣਾ।
ਨਲਾਇਕੀ ਫਿਰ ਸਰਕਾਰੀ ਸਾਹਮਣੇ ਆਉਂਦੀ ਸਰ ਪੰਜਾਬ।
ਹੋਰ ਕਿਹਦੀ ਕੱਢੋਗੇ ਤੁਸੀਂ? ਜਿਸ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ। ਹੁਣ ਤੁਸੀਂ ਵੇਖੋ, ਪਹਿਲੀ ਅਕਤੂਬਰ ਤੋਂ ਖਰੀਦ ਸ਼ੁਰੂ ਹੋਣੀ ਹੈ ਤੇ ਇੱਕ ਦਿਨ ਪਹਿਲੇ ਤਾਂ ਤੁਸੀਂ ਆਪਣੀ ਆਫੀਸਰਸ ਦੀ ਮੀਟਿੰਗ ਕਰ ਰਹੇ ਹੋ ਜੀ। ਇੱਥੋਂ ਸਾਫ਼ ਤੌਰ ਨਜ਼ਰ ਆਉਂਦਾ ਕਿ ਬਿਲਕੁਲ ਕੋਈ ਕਿਸੇ ਕਿਸਮ ਦਾ ਬਦਕਿਸਮਤੀ ਦਾ ਦੌਰ ਹੈ ਜਿਸ ਕਿਸਮ ਦਾ ਕੰਮ ਚੱਲ ਰਿਹਾ।
ਠੀਕ, thank you sir.